ਹਾਂਜੀ, ਬੀਤੇ ਕੱਲ੍ਹ ਦਿੱਲੀ ਦੇ ਵਿੱਚ ਜਿਹੜੀ ਆ ਵਿਧਾਨ ਸਭਾ ਦੀ ਇਲੈਕਸ਼ਨ ਹੋ ਚੁੱਕੀ ਹੈ ਅਤੇ ਅੱਜ ਵੱਖੋ ਵੱਖਰੇ ਐਗਜ਼ਿਟ ਪੋਲ ਜਿਹੜੇ ਆ, ਉਹਨਾਂ ਨੇ ਵੱਖੋ ਵੱਖਰੀਆਂ ਸਰਕਾਰਾਂ ਬਣਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ। ਇੱਕ ਅਨੁਮਾਨ ਜਿਹੜਾ ਆ, ਉਹ ਵੱਖੋ ਵੱਖਰੇ ਐਗਜ਼ਿਟ ਪੋਲ ਜਿਹੜੇ ਆ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ। ਪਹਿਲਾਂ ਪਿਛਲੇ ਲੰਮੇ ਸਮੇਂ ਤੋਂ ਕੇਜਰੀਵਾਲ ਸਾਹਿਬ ਉੱਥੇ ਰਾਜ ਕਰ ਰਹੇ ਸਨ, ਉਹਨਾਂ ਦੀ ਸਰਕਾਰ ਸੀ। ਪਰ ਇਸ ਵਾਰ ਜਿਹੜਾ ਆ, ਕਿਉਂਕਿ ਜੇ ਵੱਡੇ ਵੱਡੇ ਥੰਮ੍ਹ ਡਿੱਗ ਸਕਦੇ ਆ, 20-20 ਸਾਲ, 25-25 ਸਾਲ ਰਾਜ ਕਰਦੀਆਂ ਸਰਕਾਰਾਂ ਜਿਹੜੀਆਂ ਆ ਉਹ ਡਿੱਗ ਸਕਦੀਆਂ ਆ, ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਵੀ ਡਿੱਗ ਸਕਦੀ। ਇਹ ਵੱਖੋ ਵੱਖਰੇ ਐਗਜ਼ਿਟ ਪੋਲ ਦੇ ਜਿਹੜੇ ਉਹਨਾਂ ਦੇ ਅਨੁਮਾਨ ਨੇ ਕਿ ਇਸ ਵਾਰ ਕੇਜਰੀਵਾਲ ਦੀ ਸਰਕਾਰ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਨਹੀਂ ਬਣੇਗੀ। 7 ਵੱਖੋ ਵੱਖਰੇ ਅਨੁਮਾਨ ਨੇ। ਕਈਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਕਈਆਂ ਦੇ ਵਿੱਚ BJP ਦੀ ਬਣ ਰਹੀ ਹੈ। ਪਰ ਜਿਹੜੀ ਕਾਂਗਰਸ ਦੀ ਇਹਦੇ ਵਿੱਚ ਸਥਿਤੀ ਹੈਗੀ ਹੈ, ਕਾਂਗਰਸ ਦੀ ਸਥਿਤੀ ਜਿਹੜੀ 1, 2, 3, ਇਹ ਤੋਂ ਵੱਧ ਸੀਟਾਂ ਸਾਰੇ ਐਗਜ਼ਿਟ ਪੋਲ ਕਹਿੰਦੇ ਆ ਕਿ ਨਹੀਂ ਆ ਸਕਦੀਆਂ। ਸੋ ਆਮ ਆਦਮੀ ਪਾਰਟੀ ਨੂੰ ਇੱਕ ਐਗਜ਼ਿਟ ਪੋਲ ਜਿਹੜਾ ਉਹ 10 ਤੋਂ 15 ਸੀਟਾਂ ਦੇ ਰਿਹਾ, ਦੂਸਰਾ 21 ਤੋਂ 25 ਦੇ ਰਿਹਾ, ਤੀਸਰਾ ਜਿਹੜਾ ਆ ਉਹ 22 ਤੋਂ 31 ਦੇ ਰਿਹਾ ਅਤੇ ਇੱਕ ਜਿਹੜਾ ਆ ਉਹ 46 ਤੋਂ 52 ਤੱਕ ਦੇ ਰਿਹਾ। ਹੁਣ ਇਹਨਾਂ ਦੇ ਵਿੱਚੋਂ ਕਿਹੜਾ ਸੱਚ ਸਾਬਤ ਹੁੰਦਾ ਆ, ਇਹ ਆਪਾਂ ਨੂੰ 8 ਫਰਵਰੀ ਨੂੰ ਪਤਾ ਲੱਗੇਗਾ। BJP ਨੂੰ ਇੱਕ ਐਗਜ਼ਿਟ ਪੋਲ ਜਿਹੜਾ ਆ ਉਹ 39 ਤੋਂ 44 ਸੀਟਾਂ ਦੇ ਰਿਹਾ, ਦੂਸਰਾ ਜਿਹੜਾ 18 ਤੋਂ 23 ਦੇ ਰਿਹਾ ਅਤੇ ਇੱਕ 51 ਤੋਂ 61 ਦੇ ਰਿਹਾ। ਮਤਲਬ ਉਹ BJP ਦੀ ਸਰਕਾਰ ਜਿਹੜੀ ਆ ਉਹ ਬਣਾ ਕੇ ਬੈਠੇ ਆ ਕਿ BJP ਦੀ ਸਰਕਾਰ ਜਿਹੜੀ ਉਹ ਬਣ ਸਕਦੀ ਹੈ। ਇਹ ਵੱਖੋ ਵੱਖਰੇ ਅੰਕੜੇ ਨੇ ਐਗਜ਼ਿਟ ਪੋਲ ਦੇ। ਇੱਕ ਨੇ ਕਈ ਅਨੁਮਾਨ ਜਿਹੜਾ ਆ ਉਹ ਇਹ ਵੀ ਲਗਾ ਰਹੇ ਆ ਕਿ ਕੇਜਰੀਵਾਲ ਖੁਦ ਜਿਹੜੀ ਆਪਣੀ ਸੀਟ ਜਿਹੜੀ ਹੈ ਉਹ ਹਾਰ ਰਿਹਾ। ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਲੋਕਾਂ ਦੇ ਹੱਥ ਜਿਹੜਾ ਆ ਵੋਟ ਹੈਗੀ ਆ, ਉਹਨਾਂ ਨੇ ਕਿਸ ਨੂੰ ਪਾਉਣੀ ਹੈ। ਜੇ ਕੈਪਟਨ ਅਮਰਿੰਦਰ ਸਿੰਘ ਹਾਰ ਸਕਦੇ ਹੈ, ਸੁਖਬੀਰ ਸਿੰਘ ਬਾਦਲ ਹਾਰ ਸਕਦੇ ਆ, ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਬਾਬਾ ਬੋਹੜ ਕਿਹਾ ਜਾਂਦਾ ਸੀ, ਲੋਕੀ ਉਹਨਾਂ ਨੂੰ ਹਰਾ ਸਕਦੇ ਆ, ਤੇ ਫਿਰ ਕੇਜਰੀਵਾਲ ਕਿਸ ਬਾਗ ਦੀ ਮੂਲੀ ਹੈ? ਜੇ ਲੋਕਾਂ ਦੀ ਪਸੰਦ BJP ਹੈ, ਜੇ ਲੋਕੀ BJP ਨੂੰ ਪਸੰਦ ਕਰਦੇ ਨੇ ਤੇ ਉਹਨਾਂ ਦੀ ਸਰਕਾਰ ਬਣਾ ਦੇਣਗੇ। ਅਗਰ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕੀਤੇ ਹੋਣਗੇ, ਲੋਕੀ ਉਹਨਾਂ ਦੀ ਸਰਕਾਰ ਬਣਾ ਦੇਣਗੇ, ਕਿਉਂਕਿ ਇਹ ਸਾਰਾ ਕੁਝ ਜਨਤਾ ਦੇ ਹੱਥ ਦੇ ਵਿੱਚ ਹੈ ਕਿ ਉਹ ਕਿਸ ਨੂੰ ਚੁਣਨਾ ਚਾਹੁੰਦੇ ਨੇ। ਇਹੀ ਤਾਂ ਇੱਕ ਵੋਟ ਤੰਤਰ ਹੈ ਜਿਹੜਾ ਸਾਡੇ ਕੋਲ ਅਧਿਕਾਰ ਹੈ ਕਿ ਅਸੀਂ ਕਿਸ ਨੂੰ ਚੁਣਨਾ, ਕਿਸ ਨੂੰ ਨਹੀਂ ਚੁਣਨਾ। ਸੋ ਹਮੇਸ਼ਾ ਜਿਹੜਾ ਆ ਜਦੋਂ ਵੀ ਆਪਾਂ ਵੋਟ ਪਾਉਂਦੇ ਹਾਂ, ਪੱਖਪਾਤ ਤੋਂ ਬਚ ਕੇ ਵਧੀਆ ਲੀਡਰ ਜਿਹੜੇ ਆ ਉਹ ਚੁਣਨੇ ਚਾਹੀਦੇ ਆ। ਇਹਦੀ ਆਰੰਭਤਾ ਤਾਂ ਵੈਸੇ ਪੰਚਾਇਤੀ ਵੋਟ ਤੋਂ ਹੋ ਜਾਂਦੀ ਹੈ। ਵੈਸੇ ਜੇ ਕਿਤੇ ਪੰਚਾਇਤੀ ਵੋਟਾਂ ਜਿਹੜੀਆਂ ਆ ਉਹ ਇਲੈਕਸ਼ਨ ਦੀ ਜਗ੍ਹਾ ਸਿਲੈਕਸ਼ਨ ਹੋਣੀ ਸ਼ੁਰੂ ਹੋ ਜਾਏ ਤਾਂ ਬਹੁਤ ਸਾਰਾ ਜਿਹੜਾ ਵਿਕਾਸ ਆ ਉਹ ਹੋ ਸਕਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਜਿਹੜੀਆਂ ਉਹ ਬਣ ਜਾਂਦੀਆਂ ਨੇ। ਇਲੈਕਸ਼ਨ ਜਿਹੜੀ ਹੈ ਉਹਦਾ ਫਾਇਦਾ ਕੋਈ ਹੋਰ ਲੈ ਜਾਂਦਾ ਆ, ਨੁਕਸਾਨ ਕਿਸੇ ਹੋਰ ਦਾ ਹੋ ਜਾਂਦਾ। ਸੋ ਦਿੱਲੀ ਦੇ ਵਿੱਚ ਲੰਘੇ ਕੱਲ੍ਹ ਜਿਹੜੀ ਆ ਉਹ ਇਲੈਕਸ਼ਨ ਹੋ ਗਈ ਹੈ ਅਤੇ ਰਿਜ਼ਲਟ ਜਿਹੜਾ ਆ ਉਹ 7 ਫਰਵਰੀ ਨੂੰ ਆ ਜਾਣਾ ਆ। ਵੇਖਦੇ ਹਾਂ ਦਿੱਲੀ ਦੇ ਲੋਕਾਂ ਦੀ ਕੀ ਪਸੰਦ ਹੈ। ਸੋ 2-3 ਦਿਨ ਜਿਹੜਾ ਆ ਉਹ ਵੇਟ ਕਰਨੀ ਪਏਗੀ। ਅਗਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਤਾਂ ਕੇਜਰੀਵਾਲ ਅਗਲੇ ਮੁੱਖ ਮੰਤਰੀ ਹੋਣਗੇ, ਅਤੇ ਅਗਰ ਲੋਕਾਂ ਨੇ BJP ਨੂੰ ਪਸੰਦ ਕੀਤਾ, ਕਿਉਂਕਿ ਦਿੱਲੀ ਦਾ ਢਾਂਚਾ ਜਿਹੜਾ ਉਹ ਇੱਕ ਕੈਪੀਟਲ ਸਿਟੀ ਹੋਣ ਦਾ ਕਰਕੇ, ਦੇਸ਼ ਦੀ ਰਾਜਧਾਨੀ ਹੋਣ ਦਾ ਕਰਕੇ ਉੱਥੋਂ ਦਾ ਜਿਹੜਾ ਸਟਰਕਚਰ ਆ ਉਹ ਬੜਾ ਗੁੰਝਲਦਾਰ ਜਿਹਾ ਆ, ਕਿਉਂਕਿ ਜ਼ਿਆਦਾ ਅਧਿਕਾਰ ਜਿਹੜੇ ਆ ਉਹ ਸੈਂਟਰ ਸਰਕਾਰ ਦੇ ਕੋਲ ਹੁੰਦੇ ਆ, ਅਤੇ ਜਿਨ੍ਹਾਂ ਦਾ ਸੈਂਟਰ ਦੇ ਵਿੱਚ ਰਾਜ ਹੋਊਗਾ ਉਹਨਾਂ ਦੇ ਕੋਲ ਅਧਿਕਾਰ ਜਿਹੜੇ ਉਹ ਜ਼ਿਆਦਾ ਹੋਣਗੇ। ਉੱਥੇ ਬਹੁਤ ਸਾਰੇ ਕੰਮ ਜਿਹੜੇ ਆ ਉਹ ਦਿੱਲੀ ਸਰਕਾਰ ਤੋਂ ਬਾਹਰ ਦੇ ਹੈਗੇ ਆ, ਇਸ ਕਰਕੇ ਉੱਥੇ ਅੜਚਣਾਂ ਜਿਹੜੀਆਂ ਆ ਉਹ ਬਹੁਤ ਪੈਂਦੀਆਂ ਆ। ਜਿਸ ਦੀ ਸੈਂਟਰ 'ਚ ਸਰਕਾਰ ਹੋਵੇ, ਜੇ ਉਸ ਦੀ ਦਿੱਲੀ 'ਚ ਹੋਵੇ ਤਾਂ ਬਹੁਤ ਸਾਰਾ ਵਿਕਾਸ ਜਿਹੜਾ ਆ ਉਹ ਹੋ ਵੀ ਸਕਦਾ ਆ। ਲੋਕਾਂ ਨੇ ਇੱਦਾਂ ਵੀ ਸੋਚਿਆ ਹੋ ਸਕਦਾ ਕਿ ਉੱਪਰ ਜੇ BJP ਦੀ ਗੌਰਮੈਂਟ ਹੈਗੀ ਆ ਸੈਂਟਰ ਦੇ ਵਿੱਚ ਤਾਂ ਆਪਾਂ ਨੂੰ ਦਿੱਲੀ ਦੀ ਜਿਹੜੀ ਆ ਗੌਰਮੈਂਟ ਉਹ ਵੀ BJP ਦੀ ਚੁਣ ਲੈਣੀ ਚਾਹੀਦੀ ਆ। ਕਈ ਲੋਕਾਂ ਦਾ ਇਹ ਵੀ ਹੋ ਸਕਦਾ ਆ ਕਿ ਸੈਂਟਰ 'ਚ ਕਿਸੇ ਹੋਰ ਦੀ, ਜਿਵੇਂ ਕਿ ਜਦੋਂ ਪੰਜਾਬ ਦੇ ਵਿੱਚ ਜੇ ਕਾਂਗਰਸ ਦੀ ਹੁੰਦੀ ਆ ਤਾਂ ਸੈਂਟਰ 'ਚ BJP ਹੁੰਦੀ ਆ, ਜੇ ਪੰਜਾਬ ਦੇ ਵਿੱਚ ਅਕਾਲੀਆਂ ਦੀ ਹੁੰਦੀ ਆ ਤਾਂ ਸੈਂਟਰ 'ਚ ਕਾਂਗਰਸ ਦੀ ਹੋ ਜਾਂਦੀ। ਇੱਦਾਂ ਵੀ ਹੋ ਜਾਂਦਾ ਬਹੁਤ ਵਾਰ ਕਿ ਵਿਧਾਨ ਸਭਾ 'ਚ ਲੋਕ ਕਿਸੇ ਹੋਰ ਨੂੰ ਚੁਣਦੇ ਆ ਅਤੇ ਲੋਕ ਸਭਾ ਦੇ ਵਿੱਚ ਕਿਸੇ ਹੋਰ ਨੂੰ ਚੁਣ ਲੈਂਦੇ ਆ। ਸੋ ਜਿਵੇਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਵਿਧਾਨ ਸਭਾ ਦੀ ਸੀਟ 'ਤੇ, ਜਦੋਂ ਲੋਕ ਸਭਾ ਦੀ ਇਲੈਕਸ਼ਨ ਆਈ ਹੈ ਤਾਂ ਲੋਕਾਂ ਨੇ ਕਾਂਗਰਸ ਨੂੰ ਜ਼ਿਆਦਾ ਪਸੰਦ ਕੀਤਾ। ਸੋ ਇਹ ਲੋਕਾਂ ਦਾ ਅਧਿਕਾਰ ਹੈ, ਲੋਕਾਂ ਨੇ ਕਿਸ ਨੂੰ ਚੁਣਨਾ ਆ, ਬਿਲਕੁਲ ਇਹਦੇ ਵਿੱਚ ਪੂਰਨ ਆਜ਼ਾਦੀ ਹੋਣੀ ਚਾਹੀਦੀ ਆ। ਪੂਰੀ ਇਮਾਨਦਾਰੀ ਦੇ ਨਾਲ ਸੋਚ ਸਮਝ ਕੇ ਜਿਹੜੀ ਹੈ ਉਹ ਵੋਟ ਪਾਉਣੀ ਚਾਹੀਦੀ ਹੈ ਕਿ ਤੁਸੀਂ ਕਿਸ ਨੂੰ, ਧੜੇ ਨੂੰ ਛੱਡ ਕੇ, ਧੜੇਬੰਦੀ ਨੂੰ ਛੱਡ ਕੇ ਕਿਹੜਾ ਜਿਹੜਾ ਸਮਾਜ ਲਈ ਵਧੀਆ ਕੰਮ ਕਰ ਰਿਹਾ ਹੈ, ਕਿਹੜਾ ਸਾਡੇ ਜਿਹੜਾ ਆ ਉਹ ਸਮਾਜ ਨੂੰ ਵਧੀਆ ਸੇਧ ਦੇ ਸਕਦਾ ਆ। ਇਹਦੇ ਵਿੱਚ ਕੋਈ ਪਾਰਟੀ ਨਹੀਂ ਵੇਖਣੀ ਚਾਹੀਦੀ, ਕੋਈ ਜਥੇਬੰਦੀ ਨਹੀਂ ਵੇਖਣੀ ਚਾਹੀਦੀ। ਇਹ ਦੇਖਣਾ ਚਾਹੀਦਾ ਕਿ ਸਾਡੇ ਸਮਾਜ ਨੂੰ ਕਿਹੜਾ ਬੰਦਾ ਜਿਹੜਾ ਉਹ ਅੱਗੇ ਲਿਜਾ ਸਕਦਾ। ਆਪਾਂ ਬਾਹਰਲੀਆਂ ਕੰਟਰੀਆਂ ਦਾ ਜਦੋਂ ਦੇਖਦੇ ਹਾਂ ਸਿਸਟਮ, ਜੇ ਉੱਦਾਂ ਦਾ ਸਿਸਟਮ ਬਣਾਉਣਾ ਤਾਂ ਆਪਾਂ ਨੂੰ ਉੱਦਾਂ ਦੇ ਬੰਦੇ ਜਿਹੜੇ ਉਹ ਚੁਣਨੇ ਪੈਣਗੇ ਜਿਹੜੇ ਸਮਾਜ ਨੂੰ ਵਧੀਆ ਸੇਧ ਦੇ ਸਕਣ। ਕਰਪਸ਼ਨ ਔਰ ਸੋਸ਼ਲ ਸਿਕਿਉਰਿਟੀ ਜਿਹੜੀ ਹੈ ਉਹਦੇ 'ਤੇ ਕੰਮ ਕਰਨ ਦੀ ਜਿਹੜੀ ਬੜੀ ਲੋੜ ਹੈਗੀ ਆ, ਲੋਕਾਂ ਨੂੰ ਨੌਕਰੀਆਂ ਦੀ, ਰੁਜ਼ਗਾਰ ਦੀ ਲੋੜ ਹੈਗੀ ਆ। ਸੋ ਇਹਨਾਂ ਮੁੱਦਿਆਂ 'ਤੇ ਜਿਹੜੀ ਆ ਉਹ ਇਲੈਕਸ਼ਨ ਹੋਣੀ ਚਾਹੀਦੀ ਆ ਔਰ ਹੁੰਦੀ ਹੈ। ਇਮਾਨਦਾਰੀ ਅਤੇ ਰਿਸ਼ਵਤਖੋਰੀ ਜਿਹੜੀ ਆ ਉਹਨੂੰ ਠੱਲ੍ਹ ਪਾਉਣ ਲਈ ਉਹਦੇ ਲਈ ਕੀ ਪ੍ਰੋਗਰਾਮ ਜਿਹੜਾ ਇਹਨਾਂ ਲੀਡਰਾਂ ਦੇ ਕੋਲ ਹੈ, ਕੀ ਲੀਡਰ ਪੜ੍ਹੇ ਲਿਖੇ ਹਨ, ਕੀ ਸਮਾਜ ਨੂੰ ਚੰਗੀ ਸੇਧ ਦੇ ਸਕਦੇ ਆ, ਕੀ ਸੋਸ਼ਲ ਵਰਕਰ ਹਨ ਇਹ, ਜਾਂ ਫਿਰ ਬਹੁਤ ਵੱਡੇ ਬਿਜ਼ਨਸਮੈਨ ਹਨ। ਜੇ ਤਾਂ ਬਿਜ਼ਨਸਮੈਨਾਂ ਨੂੰ ਵੋਟਾਂ ਪਾਉਂਗੇ ਤਾਂ ਫਿਰ ਆਪਾਂ ਨੂੰ ਪਤਾ ਹੀ ਆ ਵੀ ਉਹਨਾਂ ਨੂੰ ਤਾਂ ਆਪਣੇ ਬਿਜ਼ਨਸ ਵੱਲ ਵੇਖਣਾ ਹੈ। ਅਗਲ ਸੋਸ਼ਲ ਵਰਕਰ ਆ ਜਿਹੜੇ ਸਮਾਜ ਲਈ ਵਧੀਆ ਸੋਚਦੇ ਆ, ਪੜ੍ਹੇ ਲਿਖੇ ਆ, ਜੇ ਉਹਨਾਂ ਨੂੰ ਆਪਾਂ ਚੁਣਾਂਗੇ ਤਾਂ ਉਹ ਆਪਣੇ ਹਿਸਾਬ ਦੇ ਨਾਲ ਕੰਮ ਕਰਨਗੇ। ਸੋ 8 ਫਰਵਰੀ ਨੂੰ ਦੇਖਦੇ ਹਾਂ ਦਿੱਲੀ ਦੇ ਲੋਕਾਂ ਦੀ ਪਸੰਦ। ਬਣੇ ਰਹੋ Pendu ਪੰਜਾਬੀ ਟਾਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੀਤੇ ਕੱਲ੍ਹ ਦਿੱਲੀ ਦੇ ਵਿੱਚ ਜਿਹੜੀ ਆ ਵਿਧਾਨ ਸਭਾ ਦੀ ਇਲੈਕਸ਼ਨ ਹੋ ਚੁੱਕੀ ਹੈ ਅਤੇ ਅੱਜ ਵੱਖੋ ਵੱਖਰੇ ਐਗਜ਼ਿਟ ਪੋਲ ਜਿਹੜੇ ਆ ਉਹਨਾਂ ਨੇ ਵੱਖੋ ਵੱਖਰੀਆਂ ਸਰਕਾਰਾਂ ਬਣਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ। ਇੱਕ ਅਨੁਮਾਨ ਜਿਹੜਾ ਆ ਉਹ ਵੱਖੋ ਵੱਖਰੇ ਐਗਜ਼ਿਟ ਪੋਲ ਜਿਹੜੇ ਆ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ। ਪਹਿਲਾਂ ਪਿਛਲੇ ਲੰਮੇ ਸਮੇਂ ਤੋਂ ਕੇਜਰੀਵਾਲ ਸਾਹਿਬ ਉੱਥੇ ਰਾਜ ਕਰ ਰਹੇ ਸਨ, ਉਹਨਾਂ ਦੀ ਸਰਕਾਰ ਸੀ, ਪਰ ਇਸ ਵਾਰ ਜਿਹੜਾ ਆ ਕਿਉਂਕਿ ਜੇ ਵੱਡੇ ਵੱਡੇ ਥੰਮ੍ਹ ਡਿੱਗ ਸਕਦੇ ਆ, 20-20 ਸਾਲ, 25-25 ਸਾਲ ਰਾਜ ਕਰਦੀਆਂ ਸਰਕਾਰਾਂ ਜਿਹੜੀਆਂ ਆ ਉਹ ਡਿੱਗ ਸਕਦੀਆਂ ਆ, ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਵੀ ਡਿੱਗ ਸਕਦੀ। ਇਹ ਵੱਖੋ ਵੱਖਰੇ ਐਗਜ਼ਿਟ ਪੋਲ ਦੇ ਜਿਹੜੇ ਉਹਨਾਂ ਦੇ ਅਨੁਮਾਨ ਨੇ ਕਿ ਇਸ ਵਾਰ ਕੇਜਰੀਵਾਲ ਦੀ ਸਰਕਾਰ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਨਹੀਂ ਬਣੇਗੀ। 7